ਇੱਕ ਵਾਰ ਰਾਜੇ ਬਿਕਰਮ ਦੇ ਮਨ ਦੇ ਵਿੱਚ ਇਹ ਸਵਾਲ ਆ ਗਿਆ ਕਿ ਮੈਂ ਬੜੇ ਹੀ ਪ੍ਰਤਾਪ ਵਾਲਾ ਰਾਜਾ ਹੋਇਆ, ਮੇਰਾ ਹਰ ਇੱਕ ਥਾਂ ਤੇ ਜਸ ਹੋ ਰਿਹਾ, ਪਰ ਐਸਾ ਕਿਹੜਾ ਕਰਮ ਹੈ ਜਿਹੜਾ ਮੇਰੇ ਅੱਗੇ ਆਇਆ, ਜਿਹਦੇ ਕਰਕੇ ਮੈਂ ਇੰਨੇ ਪ੍ਰਤਾਪ ਵਾਲਾ ਰਾਜਾ ਹੋਇਆ? ਉਸ ਨੇ ਇਸ ਗੱਲ ਨੂੰ ਜਾਣਨ ਵਾਸਤੇ ਆਪਣੇ ਸੂਝਵਾਨ ਮੰਤਰੀਆਂ ਨੂੰ, ਵਜ਼ੀਰਾਂ ਨੂੰ ਹੁਕਮ ਦੇ ਦਿੱਤਾ। ਆਖਣ ਲੱਗਾ ਕਿ ਇਸ ਗੱਲ ਦਾ ਪਤਾ ਕਰਕੇ ਦੱਸੋ ਕਿ ਮੈਂ ਐਡਾ ਵੱਡਾ ਤੇ ਪ੍ਰਤਾਪ ਵਾਲਾ ਰਾਜਾ ਕਿਉਂ ਬਣਿਆ, ਇਹਦਾ ਕਾਰਨ ਕੀ ਹੈ? ਸੋ ਉਹਨਾਂ ਵਜ਼ੀਰਾਂ ਨੇ, ਮੰਤਰੀਆਂ ਨੇ ਬੜੇ ਯਤਨ ਕੀਤੇ ਪਤਾ ਕਰਨ ਦੇ। ਜੋ ਕੁਝ ਵੀ ਦੱਸਦੇ ਰਹੇ, ਉਹਨਾਂ ਦੇ ਨਾਲ ਰਾਜੇ ਬਿਕਰਮ ਦੀ ਤਸੱਲੀ ਨਾ ਹੋਈ, ਕਿਉਂਕਿ ਕਿਸੇ ਦਾ ਜਵਾਬ ਕੋਈ ਸੀ, ਕਿਸੇ ਦਾ ਕੋਈ ਸੀ, ਇੱਕ ਦੂਸਰੇ ਦੇ ਨਾਲ ਮੇਲ ਨਹੀਂ ਸੀ ਖਾਂਦੇ। ਸੋ ਉਸ ਵੇਲੇ ਜੋਤਸ਼ੀਆਂ ਨੇ ਵੀ ਹਿਸਾਬ ਲਾ ਕੇ ਦੱਸਿਆ, ਪਰ ਤਸੱਲੀ ਨਾ ਹੋਈ। ਹੁਣ ਜੋ ਰਾਜ ਜੋਤਸ਼ੀ ਸੀ, ਉਸ ਦੇ ਉੱਪਰ ਇਹ ਜ਼ਿੰਮੇਵਾਰੀ ਆ ਗਈ ਹੈ। ਆਖਣ ਲੱਗੇ ਕਿ ਤੁਹਾਨੂੰ 7 ਦਿਨ ਦਾ ਸਮਾਂ ਦਿੱਤਾ ਜਾਂਦਾ ਹੈ, ਤੁਸੀਂ ਰਾਜ ਜੋਤਸ਼ੀ ਜੇ, ਤੁਸੀਂ ਇਸ ਗੱਲ ਦੀ ਬਿਕਰਮ ਰਾਜੇ ਨੂੰ ਤਸੱਲੀ ਕਰਾਉਣੀ ਹੈ, ਸੱਚਾਈ ਦੱਸਣੀ ਹੈ ਕਿ ਕਿਉਂ ਇੰਨੇ ਪ੍ਰਤਾਪ ਵਾਲਾ ਇਹ ਰਾਜਾ ਹੋਇਆ, ਇਨਾਮ ਮਿਲੇਗਾ। ਤੇ ਜੇਕਰ ਨਾ ਤੁਸੀਂ ਦੱਸ ਸਕੇ ਤਾਂ ਫੇਰ ਹੋ ਸਕਦਾ ਸਜ਼ਾ ਵੀ ਮਿਲੇ। ਸੋ ਇਹਨਾਂ ਗੱਲਾਂ ਨੂੰ ਉਹਨਾਂ ਵਜ਼ੀਰਾਂ ਮੰਤਰੀਆਂ ਦੇ ਪਾਸੋਂ ਸੁਣ ਕੇ ਉਹ ਰਾਜ ਜੋਤਸ਼ੀ ਪਰੇਸ਼ਾਨ ਰਹਿਣ ਲੱਗਾ। ਦਿਨ ਇੱਕ ਕਰਕੇ, ਦੋ ਕਰਕੇ ਹੌਲੀ ਹੌਲੀ ਬੀਤਦੇ ਜਾ ਰਹੇ ਨੇ। ਸੋ ਇੱਕ ਦਿਨ ਰਹਿੰਦਾ ਤੇ ਇਸ ਜੋਤਸ਼ੀ ਦੀ ਚਿੰਤਾ ਵੱਧਦੀ ਜਾ ਰਹੀ ਹੈ ਕਿ ਪਤਾ ਨਹੀਂ ਮੈਨੂੰ ਕੀ ਸਜ਼ਾ ਮਿਲੇ ਜੇ ਮੈਂ ਦੱਸ ਨਾ ਸਕਿਆ। ਉਸ ਵੇਲੇ ਆਪਣੇ ਘਰ ਦੇ ਵਿੱਚ ਆਪਣੀ ਪਤਨੀ ਦੇ ਨਾਲ ਗੱਲ ਕਰ ਰਿਹਾ। ਪਤਨੀ ਨੇ ਪੁੱਛਿਆ ਕਿ ਤੁਹਾਡੀ ਪਰੇਸ਼ਾਨੀ ਦਾ ਕਾਰਨ ਕੀ ਹੈ? ਤਾਂ ਜੋਤਸ਼ੀ ਦੱਸ ਰਿਹਾ ਕਿ ਮੇਰੇ ਕੋਲੋਂ ਉਹ ਸਵਾਲ ਦਾ ਜਵਾਬ ਨਹੀਂ ਲੱਭਾ। ਦਿਨ ਇੱਕ ਹੀ ਰਹਿ ਗਿਆ, ਕੀ ਦੱਸਾਂਗਾ ਬਿਕਰਮ ਰਾਜੇ ਨੂੰ ਕਿ ਪ੍ਰਤਾਪ ਵਾਲਾ ਰਾਜਾ ਕਿਸ ਤਰ੍ਹਾਂ ਬਣਿਆ ਉਹ। ਇਹ ਗੱਲਾਂ ਉਸ ਜੋਤਸ਼ੀ ਦੀ ਬੇਟੀ ਸੁਣ ਰਹੀ ਸੀ। ਸੋ ਉਸ ਨੇ ਆਖਿਆ, ਪਿਤਾ ਜੀ, ਅੱਧੀ ਕੁ ਗੱਲ ਮੈਂ ਸੁਣ ਲਈ ਹੈ, ਬਾਕੀ ਵੀ ਦੱਸ ਦਿਓ। ਤਾਂ ਆਖਣ ਲੱਗਾ ਪਿਤਾ ਨੇ ਜੋ ਕੁਝ ਹੈ ਸੀ ਮਨ ਦੇ ਵਿੱਚ ਦੱਸ ਦਿੱਤਾ। ਆਖਣ ਲੱਗੀ ਕਿ ਪਿਤਾ ਜੀ, ਮੈਂ ਬਿਕਰਮ ਰਾਜੇ ਨੂੰ ਇਸ ਸਵਾਲ ਦਾ ਜਵਾਬ ਦੇ ਸਕਦੀ ਹਾਂ। ਸਵੇਰੇ ਤੁਸੀਂ ਮੈਨੂੰ ਆਪਣੇ ਨਾਲ ਮਹਿਲ ਦੇ ਵਿੱਚ ਲੈ ਜਿਓ। ਤਾਂ ਜੋਤਸ਼ੀ ਨੇ ਆਖਿਆ, ਬੇਟੀ, ਏਦਾਂ ਜੇ ਤਸੱਲੀ ਨਾ ਹੋਈ ਤੇ ਸਜ਼ਾ ਦੇਵੇਗਾ, ਤਾਂ ਤੇਰਾ ਕੋਈ ਨੁਕਸਾਨ ਕਰੇਗਾ। ਤਾਂ ਉਸ ਜੋਤਸ਼ੀ ਦੀ ਬੇਟੀ ਨੇ ਆਖਿਆ, ਨਹੀਂ ਪਿਤਾ ਜੀ, ਮੈਂ ਜਵਾਬ ਦੇ ਸਕਦੀ ਹਾਂ। ਹੁਣ ਜੋਤਸ਼ੀ ਦੇ ਕੋਲ ਹੋਰ ਦੂਜਾ ਕੋਈ ਚਾਰਾ ਵੀ ਨਹੀਂ ਸੀ। ਦੂਸਰਾ, ਉਸ ਦੀ ਬੇਟੀ ਨੇ ਯਕੀਨ ਦਵਾ ਦਿੱਤਾ ਕਿ ਮੈਂ ਜਵਾਬ ਦੇ ਦੇਵਾਂਗੀ। ਉਹ ਜੋਤਸ਼ੀ ਆਪਣੀ ਬੇਟੀ ਨੂੰ ਅਗਲੇ ਦਿਨ ਰਾਜੇ ਬਿਕਰਮ ਦੇ ਦਰਬਾਰ ਦੇ ਵਿੱਚ ਲੈ ਕੇ ਚਲਿਆ ਗਿਆ। ਰਾਜੇ ਨੇ ਪੁੱਛਿਆ, ਸਵਾਲ ਦਾ ਜਵਾਬ ਮਿਲਿਆ? ਹਾਂ, ਆਖਣ ਲੱਗਾ, ਰਾਜਾ ਜੀ, ਸਵਾਲ ਦਾ ਜਵਾਬ ਮੈਂ ਤੇ ਨਹੀਂ ਦੇ ਸਕਦਾ, ਮੇਰੀ ਬੇਟੀ ਦੇਵੇਗੀ। ਉਹ ਕਿੱਥੇ ਹੈ? ਆਖਣ ਲੱਗਾ, ਜੀ ਮੇਰੇ ਨਾਲ ਆਈ ਹੈ। ਬੇਟੀ ਨੂੰ ਬੁਲਾਇਆ ਗਿਆ। ਜਦੋਂ ਉਸ ਜੋਤਸ਼ੀ ਦੀ ਬੇਟੀ ਆਈ ਤੇ ਰਾਜੇ ਬਿਕਰਮ ਨੇ ਆਖਿਆ, ਪੁੱਤਰੀ, ਤੂੰ ਦੱਸ, ਤੂੰ ਇਸ ਸਵਾਲ ਦਾ ਜਵਾਬ ਦੇ ਕਿ ਮੈਂ ਏਡੇ ਪ੍ਰਤਾਪ ਵਾਲਾ ਰਾਜਾ ਕਿਉਂ ਹੋਇਆ? ਤਾਂ ਉਸਨੇ ਆਖਿਆ, ਰਾਜਨ, ਹਾਲ ਤੇ ਮੈਂ ਸਾਰਾ ਹੀ ਜਾਣਦੀ ਹਾਂ, ਪਰ ਜੇਕਰ ਤੇਰੀ ਤਸੱਲੀ ਨਾ ਹੋਈ ਫਿਰ ਤੈਨੂੰ ਸ਼ੰਕਾ ਰਵੇਗਾ, ਇਸ ਕਰਕੇ ਮੇਰੇ ਨਾਲ ਚੱਲ, ਇੱਥੋਂ 20 ਕੋਹ ਅੱਗੇ ਜਾਣਾ ਪਏਗਾ। ਉੱਥੇ ਇੱਕ ਸਾਧੂ ਮਿਲੇਗਾ, ਉਹ ਸਵਾਹ ਖਾ ਰਿਹਾ ਹੋਏਗਾ, ਸਵਾਹ, ਉਹ ਤੇਰੇ ਸਵਾਲ ਦਾ ਜਵਾਬ ਦਵੇਗਾ। ਸੋ ਰਾਜਾ ਬਿਕਰਮ ਤੇ ਚਾਹੁੰਦਾ ਸੀ ਕਿ ਮੈਨੂੰ ਪਤਾ ਚੱਲੇ, ਇਸ ਕਰਕੇ ਉਹ ਉਸ ਜੋਤਸ਼ੀ ਦੀ ਬੇਟੀ ਦੀ ਗੱਲ ਮੰਨ ਕੇ ਉਸ ਦੇ ਦੱਸੇ ਟਿਕਾਣੇ ਤੇ ਪਹੁੰਚਿਆ ਜਾਂ 20 ਕੋਹ ਗਏ ਤੇ ਸੱਚਮੁੱਚ ਹੀ ਉੱਥੇ ਇੱਕ ਸਾਧੂ ਬੈਠਾ ਭਗਤੀ ਕਰ ਰਿਹਾ ਸੀ ਤੇ ਸਵਾਹ ਖਾ ਰਿਹਾ ਸੀ। ਜਦੋਂ ਉਸ ਨੂੰ ਨਮਸਕਾਰ ਕੀਤੀ ਤਾਂ ਉੱਥੇ ਇਹੋ ਹੀ ਸਵਾਲ ਬਿਕਰਮ ਰਾਜੇ ਨੇ ਫੇਰ ਕੀਤਾ ਕਿ ਮੈਂ ਪ੍ਰਤਾਪ ਵਾਲਾ ਰਾਜਾ ਕਿਉਂ ਹੋਇਆ? ਤਾਂ ਉਸਨੇ ਆਖਿਆ ਕਿ ਹਾਲ ਤੇ ਮੈਂ ਤੇਰਾ ਸਾਰਾ ਜਾਣਦਾ, ਪਰ ਤੇਰੀ ਤਸੱਲੀ ਹੋ ਜੇਗੀ, ਸ਼ੰਕਾ ਨਹੀਂ ਰਵੇਗਾ। ਹੋਰ ਅੱਗੇ ਇੱਥੋਂ 20 ਕੋਹ ਜਾਓ, ਉੱਥੇ ਹੋਰ ਇੱਕ ਸਾਧੂ ਮੇਰੇ ਵਾਂਗ ਬੰਦਗੀ ਕਰ ਰਿਹਾ ਹੋਵੇਗਾ ਤੇ ਉਹ ਅੱਗ ਖਾ ਰਿਹਾ ਹੋਏਗਾ, ਗਰਮ ਕੋਲੇ ਖਾ ਰਿਹਾ ਹੋਏਗਾ, ਉਹ ਤੁਹਾਡੇ ਸਵਾਲ ਦਾ ਜਵਾਬ ਦੇਵੇਗਾ। ਹੁਣ ਰਾਜਾ ਬਿਕਰਮ ਉਸ ਸਾਧੂ ਦੇ ਕੋਲ 20 ਕੋਹ ਅੱਗੇ ਗਿਆ। ਵਾਕਿਆ ਹੀ ਉਹ ਸਾਧੂ ਉੱਥੇ ਬੈਠਾ ਬੰਦਗੀ ਕਰਦਾ ਕੋਲੇ ਅੱਗ ਖਾ ਰਿਹਾ ਸੀ। ਰਾਜੇ ਬਿਕਰਮ ਨੇ ਉਹਦੇ ਕੋਲੋਂ ਵੀ ਇਹੋ ਹੀ ਜਵਾਬ ਪੁੱਛਿਆ ਤਾਂ ਉਸ ਨੇ ਆਖਿਆ ਕਿ ਮੈਂ ਹਾਲ ਸਾਰਾ ਹੀ ਜਾਣਦਾ ਹਾਂ, ਪਰ ਇੱਕ ਵਾਰ ਹੋਰ ਅੱਗੇ ਜਾਓ, ਤੁਹਾਡੀ ਤਸੱਲੀ ਹੋਵੇਗੀ। ਉੱਥੇ ਐਸ ਰਾਜੇ ਦੇ ਮਹਿਲ ਦੇ ਵਿੱਚ ਇੱਕ ਬੱਚੇ ਨੇ ਜਨਮ ਲਿਆ ਤੇ ਉਹ ਬੱਚਾ ਰੋਈ ਜਾ ਰਿਹਾ, ਦੁੱਧ ਨਹੀਂ ਪੀ ਰਿਹਾ, ਤੇ ਤੁਸੀਂ ਜਾਓਗੇ ਫੇਰ ਉਹ ਬੱਚਾ ਦੁੱਧ ਪੀਵੇਗਾ, ਉਹ ਬੱਚਾ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਦੇ ਸਕਦਾ ਹੈ। ਹੁਣ ਰਾਜਾ ਬਿਕਰਮ ਉਸ ਤੀਸਰੇ ਸਾਧੂ ਦੇ ਦੱਸੇ ਅਨੁਸਾਰ ਬੱਚੇ ਦੇ ਕੋਲ ਪਹੁੰਚਿਆ। ਵਾਕਈ ਵੇਖਿਆ ਕਿ ਮਹਿਲਾਂ ਦੇ ਵਿੱਚ ਰੌਣਕਾਂ ਲੱਗੀਆਂ ਨੇ, ਆਖ ਰਹੇ ਨੇ ਕਿ ਬਾਲਕ ਨੇ ਜਨਮ ਲਿਆ। ਰਾਜਾ ਬਿਕਰਮ ਪਹੁੰਚਿਆ ਤੇ ਇਹ ਵੀ ਖਬਰ ਮਿਲ ਗਈ ਕਿ ਬਾਲਕ ਨੇ ਜਨਮ ਤੇ ਲਿਆ ਹੈ, ਪਰ ਬੜਾ ਸਮਾਂ ਹੋ ਗਿਆ ਜਨਮ ਲਏ ਨੂੰ, ਪਤਾ ਨਹੀਂ ਇਸ ਨੇ ਬਚਣਾ ਕਿ ਨਹੀਂ ਬਚਣਾ, ਕਿਉਂਕਿ ਇਹ ਦੁੱਧ ਨਹੀਂ ਪੀ ਰਿਹਾ। ਸੋ ਰਾਜੇ ਬਿਕਰਮ ਨੇ ਆਖਿਆ, ਮੈਂ ਉਸ ਬਾਲਕ ਨੂੰ ਮਿਲਣਾ ਚਾਹੁੰਦਾ, ਵੇਖਣਾ ਚਾਹੁੰਦਾ। ਤੇ ਜਦੋਂ ਰਾਜਾ ਬਿਕਰਮ, ਕਿਉਂਕਿ ਧਰਮੀ ਤੇ ਪ੍ਰਤਾਪ ਵਾਲਾ ਰਾਜਾ ਸੀ, ਉਸ ਨੂੰ ਕੌਣ ਰੋਕ ਸਕਦਾ ਸੀ, ਬੱਚੇ ਦੇ ਕੋਲ ਪਹੁੰਚਿਆ ਤਾਂ ਆਪਣੇ ਆਪ ਦੇ ਵਿੱਚ ਅੰਤਰ ਆਤਮਾ ਦੁਆਰਾ ਉਸਨੇ ਸਵਾਲ ਕੀਤਾ ਤੇ ਬੱਚੇ ਨੇ ਰਾਜੇ ਬਿਕਰਮ ਵੱਲ ਵੇਖਿਆ ਤੇ ਬੱਚੇ ਨੇ ਦੁੱਧ ਪੀਤਾ। ਬੱਚਾ ਰੋਣੋਂ ਚੁੱਪ ਕਰ ਗਿਆ ਤੇ ਸਾਰੇ ਬੜੇ ਖੁਸ਼ ਹੋਏ ਕਿ ਬੱਚਾ ਜੋ ਹੈ ਇਸ ਨੇ ਦੁੱਧ ਪੀਤਾ ਹੈ। ਸੋ ਸਮਾਂ ਆਉਣ ਤੇ ਬੱਚੇ ਨੇ ਜਵਾਬ ਵੀ ਦਿੱਤਾ, ਆਖਣ ਲੱਗਾ, ਰਾਜਨ, ਤੂੰ ਮੈਨੂੰ ਨਹੀਂ ਪਛਾਣਿਆ, ਪਰ ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਇੱਕ ਮੈਂ ਤੇ ਦੂਸਰਾ ਉਹ ਸਾਧੂ ਜਿਹੜਾ ਤੈਨੂੰ 20 ਕੋਹ ਪਹਿਲਾਂ ਮਿਲਿਆ ਸੀ, ਜਿਹੜਾ ਅੱਗ ਖਾ ਰਿਹਾ ਸੀ, ਤੇ ਤੀਸਰਾ ਉਹ ਸਾਧੂ ਜਿਹੜਾ ਹੋਰ 20 ਕੋਹ ਪਹਿਲਾਂ ਮਿਲਿਆ, ਜਿਹੜਾ ਸਵਾਹ ਖਾ ਰਿਹਾ ਸੀ। ਅਸੀਂ ਪਿਛਲੇ ਜਨਮ ਦੇ ਬੜੇ ਭਗਤ ਸਾਂ ਤੇ ਆਪਾਂ ਬੜੀ ਘੋਰ ਕਠਨ ਤਪੱਸਿਆ ਇਕੱਠਿਆਂ ਨੇ ਕੀਤੀ ਹੈ। ਇਸ ਜੋਤਸ਼ੀ ਦੀ ਬੇਟੀ ਜੋ ਤੈਨੂੰ ਇੱਥੋਂ ਤੱਕ ਲੈ ਕੇ ਆਈ ਹੈ, ਇਹ ਸਾਡੇ ਵਾਸਤੇ ਦੋ ਦੋ ਪ੍ਰਸਾਦੇ ਲਿਆਇਆ ਕਰਦੀ ਸੀ।
ਬਸ ਉਹ ਦੋ ਦੋ ਰੋਟੀਆਂ ਅਸੀਂ ਖਾਣੀਆਂ, ਉਹਨਾਂ ਦੇ ਵਿੱਚ ਹੀ ਸਬਰ ਕਰਨਾ ਤੇ ਸਾਰਾ ਦਿਨ ਬੰਦਗੀ ਕਰਦੇ ਰਹਿਣਾ। ਉਸ ਸੇਵਾ ਦਾ ਫਲ ਇਸ ਬੇਟੀ ਨੂੰ ਇਹ ਮਿਲਿਆ ਹੈ ਕਿ ਇਸ ਨੂੰ ਪਿਛਲੇ ਜਨਮ ਦੀ ਸੋਝੀ ਹੈ। ਸੋ ਹੇ ਰਾਜਨ, ਹੋਇਆ ਕੀ ਕਿ ਸਾਡੀ ਬੰਦਗੀ ਪੂਰੀ ਹੋ ਚੁੱਕੀ ਸੀ, ਸਾਨੂੰ ਫਲ ਦੇਣ ਵਾਸਤੇ ਪਰਮਾਤਮਾ ਖੁਦ ਇੱਕ ਆਮ ਇਨਸਾਨ ਬ੍ਰਾਹਮਣ ਦੇ ਰੂਪ ਦੇ ਵਿੱਚ ਆਇਆ ਤੇ ਸਾਰਿਆਂ ਤੋਂ ਪਹਿਲਾਂ ਉਸ ਕੋਲ ਗਿਆ ਜਿਹੜਾ ਹੁਣ ਤੈਨੂੰ ਸਵਾਹ ਖਾਂਦਾ ਮਿਲਿਆ। ਸੋ ਜਦੋਂ ਉਹ ਉਸ ਕੋਲ ਗਿਆ, ਉਸ ਦੇ ਕੋਲ ਉਹ ਦੋ ਪ੍ਰਸਾਦੇ ਸਨ ਜਿਹੜੀ ਇਹ ਜੋਤਸ਼ੀ ਦੀ ਪੁੱਤਰੀ ਦੇ ਕੇ ਗਈ ਸੀ, ਕਿਉਂਕਿ ਅਜੇ ਹੁਣੇ ਹੀ ਪ੍ਰਸਾਦੇ ਦੇ ਕੇ ਗਈ ਸੀ। ਆਪਾਂ ਛਕਣ ਲੱਗੇ ਸਾਂ ਤੇ ਉਸੇ ਵੇਲੇ ਪਰਮਾਤਮਾ ਬ੍ਰਾਹਮਣ ਦਾ ਰੂਪ ਧਾਰ ਕੇ ਆ ਗਿਆ ਸੀ ਤੇ ਉਸ ਬ੍ਰਾਹਮਣ ਨੇ ਉਸ ਸਾਧੂ ਦੇ ਕੋਲੋਂ ਪ੍ਰਸਾਦਾ ਮੰਗਿਆ, ਆਖਣ ਲੱਗਾ ਪ੍ਰਸਾਦਾ ਚਾਹੀਦਾ। ਤਾਂ ਉਸ ਸਾਧੂ ਨੇ ਆਖਿਆ ਕਿ ਦੋ ਹੀ ਪ੍ਰਸਾਦੇ ਆ, ਸਾਰਾ ਦਿਨ ਆਪਾਂ ਇਹਨਾਂ ਨਾਲ ਕੱਢਦੇ ਆ, ਇੱਕ ਰੋਟੀ ਤੁਸੀਂ ਖਾ ਲਓ, ਇੱਕ ਮੈਂ ਖਾ ਲੈਨਾ। ਤੇ ਪਰਮਾਤਮਾ ਨੇ ਇਮਤਿਹਾਨ ਲੈਣਾ ਸੀ, ਆਖਣ ਲੱਗਾ ਨਹੀਂ, ਮੈਨੂੰ ਜ਼ਿਆਦਾ ਭੁੱਖ ਲੱਗੀ, ਦੋਵੇਂ ਹੀ ਪ੍ਰਸਾਦੇ ਚਾਹੀਦੇ ਆ। ਤੇ ਉਸ ਸਾਧੂ ਨੇ ਆਪਣੇ ਮੂੰਹ ਤੋਂ ਏਦਾਂ ਆਖ ਦਿੱਤਾ ਕਿ ਤੈਨੂੰ ਦੋਵੇਂ ਰੋਟੀਆਂ ਦੇ ਕੇ ਆਪ ਮੈਂ ਸਵਾਹ ਖਾਵਾਂ। ਸੋ ਬੰਦਗੀ ਜੋ ਕਰ ਰਿਹਾ ਸੀ, ਹੁਣ ਉਹ ਬਚਨ ਪੂਰੇ ਹੋਣੇ ਸੀ, ਪਰਮਾਤਮਾ ਤੇ ਆਇਆ ਸੀ ਫਲ ਦੇਣ ਵਾਸਤੇ, ਇਸ ਕਰਕੇ ਉਹਦਾ ਉਹ ਬਚਨ ਪੂਰਾ ਹੋ ਗਿਆ। ਉਹ ਅਜੇ ਤੱਕ ਸਵਾਹ ਹੀ ਖਾਈ ਜਾ ਰਿਹਾ, ਉਹਨੂੰ ਇਹ ਫਲ ਮਿਲ ਗਿਆ। ਸੋ ਫਿਰ ਉਹ ਪਰਮਾਤਮਾ ਬ੍ਰਾਹਮਣ ਦੇ ਰੂਪ ਵਿੱਚ ਦੂਸਰੇ ਸਾਧੂ ਕੋਲ ਪਹੁੰਚਿਆ ਜਿਹੜਾ ਤੂੰ ਵੇਖਿਆ ਕਿ ਅੱਗ ਖਾ ਰਿਹਾ ਸੀ। ਉਹਨੇ ਵੀ ਏਦਾਂ ਹੀ ਆਖਿਆ ਕਿ ਤੈਨੂੰ ਦੋਵੇਂ ਰੋਟੀਆਂ ਦੇ ਕੇ ਆਪ ਮੈਂ ਅੱਗ ਖਾਵਾਂ। ਤੇ ਪਰਮੇਸ਼ਰ ਨੇ ਤਥਾਸਤੂ ਆਖ ਦਿੱਤਾ, ਉਹਦੀ ਉਹੀ ਆਸ ਮੁਰਾਦ ਪੂਰੀ ਹੋ ਗਈ, ਉਹ ਅੱਗ ਖਾਈ ਜਾ ਰਿਹਾ ਹੈ। ਫੇਰ ਪਰਮਾਤਮਾ ਮੇਰੇ ਕੋਲ ਆਇਆ ਜਿੱਥੇ ਮੈਂ ਬੰਦਗੀ ਕਰ ਰਿਹਾ ਸਾਂ, ਤੇ ਮੈਂ ਵੀ ਏਦਾਂ ਆਖ ਬੈਠਾ ਕਿ ਦੱਸ ਜੇ ਦੋਵੇਂ ਰੋਟੀਆਂ ਤੈਨੂੰ ਦੇਤੀਆਂ, ਆਪ ਮੈਂ ਭੁੱਖਾ ਮਰਨਾ, ਉਹ ਤੋਂ ਬਾਅਦ ਪਤਾ ਨਹੀਂ ਕਿੰਨੀ ਕੁ ਵਾਰ ਮੈਂ ਜੰਮਿਆ ਤੇ ਕੁਝ ਖਾਂਦਾ ਪੀਂਦਾ ਨਹੀਂ, ਭੁੱਖਾ ਹੀ ਮਰ ਜਾਣਾ, ਫੇਰ ਜੰਮ ਪੈਣਾ। ਸੋ ਇਸ ਤਰ੍ਹਾਂ ਮੈਂ ਭੁੱਖਾ ਮਰ ਰਿਹਾ ਹਾਂ। ਫੇਰ ਬਿਕਰਮ, ਉਹ ਸਾਧੂ ਦੇ ਰੂਪ ਵਿੱਚ ਪਰਮਾਤਮਾ ਤੇਰੇ ਕੋਲ ਗਿਆ, ਤੇ ਤੂੰ ਵੀ ਉਹ ਦੋਵੇਂ ਪ੍ਰਸਾਦੇ ਕੋਲ ਰੱਖੇ ਸਨ, ਅਜੇ ਛਕਣੇ ਸਨ, ਤੇ ਉਸਨੇ ਆਖਿਆ ਮੈਨੂੰ ਭੁੱਖ ਲੱਗੀ ਹੈ, ਤੇ ਬੜੇ ਸਤਿਕਾਰ ਦੇ ਨਾਲ ਤੂੰ ਆਪਣਾ ਆਸਣ ਛੱਡ ਕੇ ਉੱਥੇ ਉਸ ਪਰਮਾਤਮਾ ਨੂੰ ਬਿਠਾਇਆ। ਦੋਵੇਂ ਪ੍ਰਸਾਦੇ ਉਸ ਦੇ ਅੱਗੇ ਰੱਖ ਕੇ ਹੋਰ ਜੰਗਲ ਦੇ ਵਿੱਚੋਂ ਕੁਝ ਨਾ ਕੁਝ ਫਲ ਫਰੂਟ ਉਹਦੇ ਵਾਸਤੇ ਲੈਣ ਚੱਲਿਆ ਗਿਆ। ਜਿਸ ਇਹਨਾਂ ਦੋਵਾਂ ਪ੍ਰਸਾਦਿਆਂ ਦੀ ਸੇਵਾ ਦੇਣ ਕਰਕੇ ਤੈਨੂੰ ਇਹ ਫਲ ਮਿਲਿਆ, ਤੇਰੀ ਨਿਮਰਤਾ ਵੇਖ ਕੇ, ਕਿ ਉਸ ਪਰਮੇਸ਼ਰ ਨੇ ਆਖ ਦਿੱਤਾ ਕਿ ਤੂੰ ਜਦੋਂ ਮਾਤ ਲੋਕ ਤੇ ਜਨਮ ਲਏਗਾ ਦੁਬਾਰਾ, ਫਿਰ ਬੜੇ ਵੱਡੇ ਪ੍ਰਤਾਪ ਵਾਲਾ ਰਾਜਾ ਹੋਵੇਂਗਾ, ਤੇਰਾ ਬੜੀ ਦੂਰ ਦੂਰ ਤੱਕ ਜਸ ਹੋਵੇਗਾ। ਸੋ ਰਾਜੇ ਬਿਕਰਮ ਨੇ ਇਹ ਗੱਲਾਂ ਸੁਣ ਕੇ ਫਿਰ ਉਹਨਾਂ ਦੋਵਾਂ ਸਾਧੂਆਂ ਨਾਲ ਵੀ ਮਿਲਣਾ ਕੀਤਾ। ਉਹਨਾਂ ਨੇ ਵੀ ਇਹੋ ਜਵਾਬ ਦਿੱਤਾ। ਰਾਜੇ ਦੀ ਪੁੱਤਰੀ ਨੇ, ਜੋਤਸ਼ੀ ਦੀ ਪੁੱਤਰੀ ਨੇ ਰਾਜੇ ਬਿਕਰਮ ਦੀ ਤਸੱਲੀ ਕਰਾ ਦਿੱਤੀ ਹੈ, ਤਾਂ ਉਹ ਬੜਾ ਖੁਸ਼ ਹੋਇਆ। ਸੋ ਸਾਧ ਸੰਗਤ ਜੀਓ, ਇੱਥੇ ਇਹ ਵੀ ਗੱਲ ਵਿਚਾਰਨ ਯੋਗ ਹੈ ਕਿ ਆਪਾਂ ਬਾਣੀ ਪੜ੍ਹਦੇ ਸਮੇਂ, ਸੇਵਾ ਕਰਦੇ ਸਮੇਂ, ਜਦੋਂ ਵੀ ਗੁਰੂ ਘਰ ਦੇ ਵਿੱਚ ਆਪਾਂ ਸੇਵਾਵਾਂ ਕਰਦੇ ਹਾਂ, ਬੰਦਗੀ ਕਰਦੇ ਹਾਂ, ਤਾਂ ਆਪਣੇ ਆਪ ਨੂੰ ਕਾਬੂ ਦੇ ਵਿੱਚ ਵੀ ਰੱਖਣਾ ਚਾਹੀਦਾ, ਕਿਉਂਕਿ ਪਤਾ ਨਹੀਂ ਗੁਰੂ ਦੀ ਬਖਸ਼ਿਸ਼ ਕਦੋਂ ਹੋ ਜਾਂਦੀ ਹੈ ਤੇ ਕਿਸ ਦੇ ਮੂੰਹ ਦੇ ਵਿੱਚੋਂ ਬੋਲੇ ਹੋਏ ਬੋਲ ਪੂਰੇ ਹੋ ਜਾਂਦੇ ਨੇ। ਜਿਸ ਤਰ੍ਹਾਂ ਉਹਨਾਂ ਸਾਧੂਆਂ ਨੇ ਬੰਦਗੀ ਤੇ ਕੀਤੀ, ਪਰ ਬੋਲ ਉਲਟੇ ਬੋਲ ਬੈਠੇ, ਜਿਨ੍ਹਾਂ ਕਰਕੇ ਉਹ ਸਜ਼ਾ ਭੁਗਤ ਰਹੇ ਸਨ। ਸੋ ਰਾਜੇ ਬਿਕਰਮ ਦੇ ਹੁਣ ਦਰਸ਼ਨ ਕਰਕੇ ਰਾਜੇ ਬਿਕਰਮ ਦੀ ਇਸ ਬੇਨਤੀ ਨੂੰ ਪਰਮਾਤਮਾ ਨੇ ਪ੍ਰਵਾਨ ਕੀਤਾ, ਉਹਨਾਂ ਦਾ ਵੀ ਭਲਾ ਹੋ ਗਿਆ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਦੋਵਾਂ ਰੋਟੀਆਂ ਦੇ ਬਦਲੇ ਰਾਜੇ ਬਿਕਰਮ ਨੂੰ ਰਾਜ ਭਾਗ ਪ੍ਰਾਪਤ ਹੋ ਗਿਆ ਨਿਮਰਤਾ ਤੇ ਸੇਵਾ ਕਰਕੇ। ਸੋ ਸਾਡੀ ਜੇ ਇਹ ਕਹਾਣੀ ਸਾਖੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਜਿਨ੍ਹਾਂ ਨੇ ਸਾਡਾ YouTube channel Bhai Manjit Singh sadhpur vale ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਆਪ ਜੀ ਤੱਕ ਛੇਤੀ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।